ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਮੱਝਾਂ ਨੇ ਬਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਬਈ, ਤੇ ਦੋ ਗੱਭਣ ਗਾਵਾਂ ਨੇ, ਇਹ ਵੀ ਥੋੜੇ ਥੋੜੇ ਦਿਨ ਲੈਂਦੀਆਂ ਨੇ, ਤੇ ਇੱਕ ਗਾਂ ਹੈ ਜਿਹੜੀ ਤਾਜੀ ਸੂਈ ਆ ਬਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਜੋਤ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ ਤੇ ਖੇਤਾਂ 'ਚ ਘਰ ਆ ਜੀ ਸਾਡਾ।
ਠੀਕ ਹੈ ਬਾਈ।
ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਤੇ ਨੇੜੇ ਸਾਡੇ ਸ਼ਹਿਰ ਪੈਂਦਾ ਭਗਤਾ ਭਾਈ ਕਾ ਬਾਜਾਖਾਨਾ।
Mobile number?
ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਤੇਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹਨੇ ਦੂਜੇ ਸੂਏ ਸੂਣਾ ਜੀ ਹੁਣ।
ਕਿੰਨੇ ਦਿਨ ਲਊ ਜੀ?
ਇਹ ਲੈ ਜੂ ਹਫਤਾ ਲੈ ਜੂ ਇਹ, ਹਫਤਾ ਦਸ ਦਿਨ ਲੈ ਜੂਗੀ।
ਹਫਤਾ ਲਊ।
ਤੇ ਪਰ ਮੱਝ ਸੋਹਣੀ ਬਹੁਤ ਆ, ਸੀਲ ਵੀ ਬਹੁਤ ਆ।
ਓਕੇ। ਹੂੰ, ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਆਰਡਰ ਬਾਈ।
ਹਾਂਜੀ ਹਾਂਜੀ, ਲੇਵਾ ਵੀ ਚੰਗਾ ਵਧੀਆ ਕੱਢੂਗੀ, ਕੋਈ ਐ ਖਰਾਬ ਕਰਨ ਵਾਲੀ ਨਹੀਂ।
ਥਣ ਥੁਣ ਇੱਕ ਨੰਬਰ ਲੱਗਿਆ, ਪੂਰੀ ਵਿੱਥੀ ਦੇ ਥਣ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਕੱਚੀ ਕੱਚੀ ਹੈ ਜੀ ਗੱਲੀ, ਥਣ ਥੁਣ ਬਹੁਤ ਚੰਗਾ ਹੈ।
ਗੁਰੋਂ ਗਾੜੀ ਗੁੜੀ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ, ਬਰੀਟ, ਲੇਵਾ, ਥਣ ਇੱਕ ਨੰਬਰ ਆ ਬਾਈ, ਤੇ ਫੇਸ ਬੜਾ ਚੰਗਾ ਬਾਈ, ਸਿੰਗ ਸੁੰਗ ਬਹੁਤ ਚੰਗਾ ਕਰਮਾਈ ਦਾ।
ਜੋਤ ਉਹ ਛਾਟਾ ਦੇ।
ਤੋਰ ਦੇ ਬਾਈ ਮਾੜੀ।
ਆਜਾ ਆਜਾ, ਖਰਾਬ ਨਹੀਂ ਕਰਦੀ ਆ, ਐ ਗਾਲਾਂ ਕਰਦੀ ਤੁਰੀ ਜਾਊਗੀ।
ਸਹੀ ਗੱਲ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਇਹ ਬਾਰਾਂ ਤੇਰਾਂ ਲੀਟਰ ਤਾਂ ਆਰਾਮ ਨਾਲ ਕੱਢੂਗੀ।
ਬਾਰਾਂ ਤੋਂ ਤੇਰਾਂ ਲੀਟਰ। ਲੰਮੀ ਤੋਰ ਦੇ, ਉਹ ਪਰੇ ਕੰਧ ਤੱਕ ਲੈ ਜਾ ਬਾਈ। ਮੁੱਲ ਕੀ ਆ? ਜਾਇਜ਼ ਆ ਬਾਈ ਇਹਦਾ।
ਮੁੱਲ ਦਾ ਦੇਣ ਲੈਣ ਪਚਾਸੀ ਹਜ਼ਾਰ ਹੈ।
ਮਾਨਤਾਨ ਹੋ ਜਾਊ, ਜਮਾ ਜਾਇਜ਼ ਮੁੱਲ ਆ ਬਾਈ, ਪਚਾਸੀ ਹਜ਼ਾਰ ਰੁਪਇਆ ਮਾਨਤਾਨ, ਕੋਈ ਚੱਕਰ ਨਹੀਂ, ਹੋ ਜਾਊ।
ਹਾਂਜੀ ਕੀਤਾ ਜਾਊਗਾ, ਬਾਕੀ ਰਾਜੀ ਹੈ। ਹਾਂਜੀ ਰਾਜੀ ਹੈ ਕਿ ਪੂਰੀ, ਐ ਨਹੀਂ ਖਰਾਬ ਕਰਦੀ ਹੈ। ਲਾ ਵੇਖ ਲਓ, ਛੱਡਤੀ ਹੈ।
ਹਾਂ, ਠੰਡੀ ਵਾਲੀ ਆ ਯਾਰ।
ਨਾ ਜੀ ਨਾ, ਉਹੋ ਜਿਹਾ ਪਸ਼ੂ ਆਪਾਂ ਲਿਆਉਂਦੇ ਹੀ ਨਹੀਂਗੇ।
ਬਾਕੀ ਯਾਰ ਮੁੱਲ ਵੀ ਬਾਈ ਨੇ ਕੁਛ ਨਹੀਂ ਰੱਖਿਆ, ਜਮਾ ਜਾਇਜ਼ ਮੁੱਲ ਆ ਪਚਾਸੀ ਹਜ਼ਾਰ।
ਹਾਂਜੀ ਮੁੱਲ ਵੀ ਜਾਇਜ਼ ਹੈ।
ਆਹ ਮੁੱਲ ਨਹੀਂ ਮਿਲਣਾ ਕਿਤੋਂ ਕਿ ਨਹੀਂ ਬਾਈ?
ਹਾਂਜੀ ਹਾਂਜੀ, ਹਾਂ ਲੈ ਸਾਫ ਆ, ਦੂਜੇ ਸੂਏ ਸੂਣਾ, ਸਿੰਗਾਂ ਦੀ ਵੀ ਸੋਹਣੀ ਹੈ।
ਨਹੀਂ ਰੇਟ ਤੈਨੂੰ ਪਤਾ ਹੀ ਆ ਬਾਈ ਕਿੱਥੇ ਤੁਰੇ ਫਿਰਦੇ। ਹੂੰ, ਫੇਸ, ਸਿੰਗ, ਕੁਆਲਿਟੀ ਇੱਕ ਨੰਬਰ ਆ ਬਾਈ। ਬਾਕੀ ਮੁੱਲ ਜਾਇਜ਼ ਆ, ਦੁੱਧ ਪਾ ਦੂਗੀ ਦਸ ਗਿਆਰਾਂ ਲੀਟਰ ਦਾ, ਬਾਰਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਹਾਂਜੀ
ਇੰਨਾ ਕਿ ਇਹਨੂੰ ਕੋਈ ਵਾਲਾ ਨਹੀਂ ਕਰੇ ਬਾਈ। ਕੱਚੀ ਕੱਚੀ ਆ ਬਸ ਇਕੱਲੀ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਬੈੜ?
ਇਹਨੇ ਦੂਜੇ ਸੂਏ ਸੂਣਾ ਜੀ।
ਕਿੰਨੇ ਦਿਨ ਲਊ ਬਾਈ?
ਇਹ ਬਸ ਇਹ ਹਫਤਾ ਕੀ ਲਊਗੀ।
ਹਫ਼ਤਾ ਕੀ ਲਊਗੀ?
ਹਾਂਜੀ
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਇਹਦਾ ਪਹਿਲੇ ਸੂਏ ਦਾ ਪੰਦਰਾਂ ਕਿਲੋ ਦਾ ਦੱਸਿਆ।
ਓਕੇ ਬਾਈ, ਪਲੀ ਵੀ ਬਾਹਲੀ ਆ ਯਾਰ।
ਪੂਰੀ ਵਧੀਆ ਸੋਹਣੀ ਹੈ ਜੀ, ਰਾਜੀ ਹੈ, ਐ ਨਹੀਂ ਕੋਈ ਲਿੱਸਾ ਨਾ ਹੋਊਗਾ ਜੀ ਪਸ਼ੂ, ਨਾ ਕੋਈ ਪਸ਼ੂ ਆਪਣਾ ਖਰਾਬ ਕਰੂਗਾ।
ਹੂੰ, ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੱਲੀ ਕੱਚੀ ਕੱਚੀ ਹੈ।
ਆਹ ਵੇਖ ਲਓ, ਨਾਲੇ ਸੂਣ ਵਾਲੀ ਆ। ਲੈ ਲਓ, ਮੈਂ ਨਾ ਕੱਲੀ ਕੱਚੀ ਕੱਚੀ ਆ, ਜਿਹਨੇ ਮੱਝ ਦੀ ਥਾਂ ਤੇ ਰੱਖਣੀ ਆ ਉਹਨੂੰ ਫਾਇਦੇ ਚ ਆ ਇਹ।
ਹੂੰ, ਸਹੀ ਆ। ਖੋਲੀ ਬਾਈ, ਤੋਰੀ ਮਾੜੀ ਜੀ।
ਸੀਲ ਪੂਰੀ ਫੁੱਲ ਆ।
ਕਲਰ ਬੜਾ ਚੰਗਾ ਬਈ, ਚਮਕ ਫੁੱਲ ਆ ਤੇ ਇਸ ਕਲਰ ਦੀ ਮੰਗ ਬਹੁਤ ਆ। ਗਰਮੀਆਂ ਦਾ ਤੋਹਫਾ, ਸੇਮ ਡਿੱਟੋ ਮੱਝ ਨਾਲ ਦਾ ਦੁੱਧ ਪਾ ਦੇਣਾ।
ਉਹਦੇ ਪੇਜ ਬਦਲ।
ਫੈਂਟ ਆ ਜਿਹੜੀ ਫੁੱਲ ਉਹ ਗਰਮੀ ਆ ਜਿਹੜੀ ਬਿਲਕੁਲ ਨਹੀਂ।
ਹਾਂਜੀ ਹਾਂਜੀ ਫੈਂਟ ਪੂਰੀ ਫੁੱਲ ਆਊਗੀ, ਗਰਮੀ ਨਹੀਂ ਮੰਨਦੀ ਇਹ।
ਹਾਂ, ਪਲੀ ਵੀ ਬਾਹਲੀ ਆ ਯਾਰ ਕਰਮਾਂ ਵਾਲੀ।
ਹਾਂਜੀ, ਰਾਜੀ ਹੈ ਪੂਰੀ ਸੇਵਾ ਵਾਲੀ ਹੈ।
ਹੂੰ, ਸਹੀ ਗੱਲ। ਲੈ ਤੋਰਾ ਚੈੱਕ ਕਰੋ, ਕੱਚੀ ਕੱਚੀ ਆ ਜਿੱਦੇ ਬਾਈ ਸੂ ਸੂਗੀ ਨਾ ਲੇਵਾ ਦੇਖੋ।
ਹਾਂਜੀ, ਲੇਵਾ ਪੂਰਾ ਫੁੱਲ ਬਣਾਊਗੀ।
ਹਾਂ, ਕਿਉਂ ਸੂ ਕੋਲੋਂ ਲੇਵਾ ਸਟਾਰਟ ਹੁੰਦਾਗਾ।
ਹਾਂਜੀ, ਕੋਈ ਖਿੱਚਾ ਧੂਈ ਨਹੀਂ ਕਰਦੀ ਇਹ, ਕੁਛ ਨਹੀਂ ਕਰਦੀ, ਸੀਲ ਆ ਗਈ ਪੂਰੀ।
ਥਾਣੀ ਬਹੁਤ ਚੰਗੀ। ਹੂੰ, ਠੰਡੀ ਬਾਹਲੀ ਆ ਯਾਰ ਹਨਾ, ਜਿਵੇਂ ਮਰਜ਼ੀ ਲੈ ਬਾਈ ਖੋਲੀ ਫਿਰ ਕੋਈ ਚੱਕਰ ਹੀ ਨਹੀਂ, ਐ ਨਹੀਂ ਭੱਜੂਗੀ ਨੱਠੂਗੀ।
ਹਾਂਜੀ, ਖੜਿਆ ਪਤਾ
ਲੈ ਕਿਆ ਬਾਤ ਆ ਯਾਰ।
ਨਾ ਜੀ ਲੈ, ਥਣਾ ਦਾ ਵੀ ਜਿਵੇਂ ਮਰਜ਼ੀ ਕਰੀ ਚੱਲੋ, ਕੁਛ ਨਹੀਂ ਆਂਦੀ ਇਹ।
ਹੂੰ, ਥਾਣੀ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਦੇ, ਢਿੱਲ ਢੁੱਲ ਬਹੁਤ ਪਈ ਆ।
ਹਾਂਜੀ,
ਤੇ ਕੀ ਮੁੱਲ ਆ ਫਿਰ ਜਾਇਜ਼ ਜਾਂ ਖਿੱਚ ਕੇ ਜੀ, ਮਾਨਤਾਨ ਹੋ ਜੂ?
ਇਹਦਾ ਮੁੱਲ ਬਹੱਤਰ ਹਜ਼ਾਰ ਰੁਪਈਆ ਜੀ। ਹਾਂਜੀ, ਮਾਨਤਾਨ ਕੀਤਾ ਜਾਊਗਾ, ਉਹ ਨਹੀਂ ਕੋਈ ਚੱਕਰ।
ਠੀਕ ਹੈ ਜੀ, ਬਹੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜੂਗਾ।
ਹਾਂਜੀ, ਮੱਝਾਂ ਵਰਗਾ ਦੁੱਧ ਹੋਊਗਾ ਇਹਦਾ।
ਠੰਡੀ ਬਾਹਲੀ ਆ ਯਾਰ ਹਨਾ, ਸੁਭਾਅ ਵਾਲਾ ਠੰਡਾ ਬਾਈ, ਮੱਝ ਨਾਲ ਦਾ ਦੁੱਧ ਦੇ ਦੂਗੀ। ਬਾਕੀ ਮੰਗ ਬਹੁਤ ਹੈ, ਬਰੀਡ ਮਿਲਦੀ ਬਹੁਤ ਘੱਟ ਹੈਗੀ।
ਹਾਂਜੀ, ਸਾਹੀਵਾਲ ਜੀ, ਪਿਓਰ ਸਾਹੀਵਾਲ।
ਬਾਕੀ ਇਹ ਬਾਕੀ ਇਹ ਕਲਰ ਦੀ ਮੰਗ ਬਾਹਲੀ ਹੈਗੀ, ਇਹ ਕਲਰ ਬਹੁਤ ਘੱਟ ਮਿਲਦਾ ਬਾਈ।
ਹਾਂਜੀ,
ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਜੀ,
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨੇ ਦਿਨ ਲਊ ਇਹ?
ਇਹਨੂੰ ਹੋ ਗਏ ਪੰਜ ਦਿਨ ਹੋ ਗਏ ਸੂਈ ਨੂੰ, ਉਹ ਬੱਚਾ ਜੀ ਮਗਰ।
ਅੱਛਾ, ਸੂਈ ਵੀ ਆ ਇਹ,
ਹਾਂਜੀ, ਸੂਈ ਵੀ ਹੈ, ਮਗਰ ਬੱਚਾ, ਇਹਦਾ ਨਾੜਗਾ ਵੀ ਹਜੇ ਨਾਲ ਹੀ ਹੈ ਜੀ।
ਬੱਚਾ ਮਗਰ ਬੱਚਾ ਬਾਈ, ਸੂਈ ਵੀ ਆ।
ਹਾਂਜੀ, ਉਹ ਨਹੀਂ ਕੋਈ ਚੱਕਰ, ਆਹ ਵੇਖੋ ਲੈ, ਨਾੜਗਾ ਨਾਲ ਆਦਾ ਹਜੇ।
ਠੀਕ ਆ। ਹੂੰ, ਠੀਕ ਆ ਬਾਈ।
ਪੰਜ ਦਿਨ ਹੋ ਗਏ ਸੂਈ ਨੂੰ ਉਹਨੂੰ।
ਦੁੱਧ ਕਿੰਨਾ ਹੁਣ?
ਹੁਣ ਚੌਦਾਂ ਕਿਲੋ ਆਈ ਥੱਲੇ।
ਨੈਟ ਤਿਆਰ ਆ, ਵਾਲੇ ਦੋ ਡੰਗ ਚੋਲੇ।
ਹਾਂਜੀ, ਨੈਟ ਤਿਆਰ ਆ। ਹਾਂਜੀ, ਦੋ ਡੰਗ ਚੋਲੋ, ਚੋਣ ਨੂੰ ਸੀਲ ਆ, ਧਾਰ ਪੋਲੀ ਆ, ਕੋਈ ਭੂਰ ਛਿੱਟਾ ਨਹੀਂ, ਕੁਛ ਨਹੀਂਗਾ।
ਹੂੰ, ਖੋਲੀ ਬਾਈ ਤੋਰੀ, ਚਵਾਈ ਚੂਈ ਓਕੇ ਆ ਹੈ।
ਹਜੇ ਹਜੇ ਕਾਣੇ ਦਾ ਬਾਈ ਚੱਲਣਾ ਹੈਗਾ।
ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਾਣ।
ਹਾਂਜੀ ਹਾਂਜੀ
ਲੈ ਕਿਆ ਬਾਤ ਆ ਬਾਈ, ਕੱਦ ਬਰੀਡ ਫੇਸ ਸੂਈ ਸਵਾਈ, ਬੱਚਾ ਬੱਚਾ।
ਹਾਂਜੀ, ਬੱਚਾ ਜੀ ਮਗਰ।
ਠੀਕ ਆ ਬਾਈ। ਹੂੰ, ਕੱਦ ਠੀਕ ਆ, ਬਰੀਡ ਚੰਗੀ ਆ। ਬਾਕੀ ਟਾਈਮ ਆ ਜਿਹੜਾ ਵੀਡੀਓ ਬਣਾਉਂਦਾ ਉਹ ਵੀ ਦੱਸ ਹੀ ਦਿੰਦੇ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ, ਇਹ ਤਾਂ ਬਾਰਾਂ ਹੀ ਵਜੇ ਆ।
ਹਾਂ, ਬਾਰਾਂ ਵੱਜਣ ਵਾਲੇ ਆ, ਤਿੰਨ ਕੁ ਮਿੰਟ ਰਹਿ ਗਏ, ਗਿਆਰਾਂ ਸਤਵੰਜਾ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ,
ਸ਼ਾਮ ਤੱਕ ਆਰਡਰ ਹੈ ਜਿਹੜਾ ਕਰਮਾਂ ਵਾਲੀ ਵਧੀਆ ਤਿਆਰ ਕਰ ਲਓ।
ਛੇ ਛੇ ਘੰਟੇ ਹੋਏ ਆ ਚੋਈ ਨੂੰ, ਛੇ ਹਜੇ ਰਹਿੰਦੇ ਆ।
ਓਕੇ ਬਾਈ। ਹੂੰ, ਮੁੱਲ ਫਿਰ ਜਾਇਜ਼,
ਮੁੱਲ ਇਹਦਾ ਬਹੱਤਰ ਹਜ਼ਾਰ ਹੀ ਹੈ, ਜਾਇਜ਼ ਹੀ ਜਮਾ ਦੇਣ ਲੈਣ।
ਮਾਨਤਾਨ ਹੋ ਜੂ।
ਹਾਂਜੀ, ਕੀਤਾ ਜਾਊਗਾ। ਬਾਕੀ ਨਸਲ ਵਾਲੀ ਵਹਿੜ ਆ, ਐ ਨੀ ਕੋਈ ਖਰਾਬ ਕਰੂਗੀ, ਜਮਾਂ ਭੂਰਾ ਵੀ।
ਠੀਕ ਹੈ ਬਾਈ। ਹੂੰ, ਬਹੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜੂ।
ਹਾਂਜੀ, ਨਾ ਕੋਈ ਭੱਜੇ ਨਾ ਕੋਈ ਕੁਛ ਕਰੇ, ਲੈ ਜਮਾਂ ਭੂਰਾ ਵੀ ਨਹੀਂ ਕਰ, ਚੋਣ ਵੇਲੇ ਵੀ ਕੋਈ ਡੱਕਾ ਨਹੀਂ, ਜਿਹੜਾ ਮਰਜ਼ੀ ਚੋਈ ਜਾਓ, ਠੰਡੀ ਪੂਰੀ ਫੁੱਲ ਆ ਜੀ।
ਠੀਕ ਹੈ ਬਾਈ। ਹੂੰ, ਠੀਕ ਹੈ, ਠੰਡੀ ਫੁੱਲ ਹੈ। ਠੀਕ ਆ ਬਾਈ। ਚਬਾਈ ਚੂਈ ਬਾਈ ਕਹਿੰਦਾ ਓਕੇ ਆ, ਬਰੀਡ ਇੱਕ ਨੰਬਰ ਆ, ਤੋਂ ਪੱਧਰ।
ਹਾਂਜੀ, ਕੋਈ ਭੂਰ ਨਹੀਂ ਇਹਦੇ ਚ, ਕੋਈ ਥਣ ਵੱਧ ਘੱਟ ਨਹੀਂ, ਜਮਾਂ ਇੱਕੋ ਜਿਹਾ।
ਹੂੰ, ਠੀਕ ਆ ਬਾਈ। ਥਾਣੀ ਬਹੁਤ ਚੰਗਾ ਲੱਗਿਆ ਕਰਮਾਂ ਵਾਲੀ। ਬਾਕੀ ਮੁੱਲ ਜਾਇਜ਼ ਆ ਬਾਈ। ਬਾਕੀ ਟਾਈਮ ਹਜੇ ਬਾਈ ਦੀ ਗੱਲ ਸਹੀ, ਅੱਧਾ ਟਾਈਮ ਲੰਘਿਆ, ਅੱਧਾ ਟਾਈਮ ਪਿਆ, ਸ਼ਾਮ ਤੱਕ ਲੇਵਾ ਵਧੀਆ ਤਿਆਰ ਕਰ ਲਓ।
ਹਾਂਜੀ, ਮੁੱਲ ਜਾਇਜ਼ ਆ ਜੀ ਦੋਨਾਂ ਦਾ।
ਹੂੰ, ਅੱਗੇ ਚਾਰ ਨੰਬਰ ਤੇ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ,
ਇਹ ਕਿਹੜਾ ਸੂਆ?
ਇਹਨੇ ਜੀ ਹੁਣ ਦੂਜੇ ਸੂਏ ਸੂਣਾ।
ਕਿੰਨੇ ਦਿਨ ਲਊ ਇਹ?
ਬਸ ਇਹ ਦੋ ਦਿਨ ਲੈ ਜੇ, ਹੋ ਸਕਦਾ ਕੱਲ ਨੂੰ ਸੂਪੇ, ਕਿਉਂ ਇਹਨਾਂ ਦਾ ਟਾਈਮ ਮਾੜਾ ਮੋਟਾ ਗਾਂਹ ਪਿਛਾਂਹ ਹੋ ਜਾਂਦਾ ਹੁੰਦਾ।
ਹੂੰ
ਤੇ ਬਾਕੀ ਹੈ ਚੰਗੇ ਦੁੱਧ ਵਾਲੀ ਹੈ।
ਚਾਨਣੇ ਜੇ ਲੈ ਚੱਲ ਬਈ, ਚਾਨਣੇ ਜੇ ਦਿਖਾਉਣੇ, ਇੱਥੇ ਥੋੜਾ ਹਨੇਰਾ ਪੈਂਦਾ ਹੈਗਾ।
ਹਾਂਜੀ ਹਾਂ, ਪੱਚੀ ਤੋਂ ਤੀਹ ਕਿਲੋ ਤੱਕ ਦੁੱਧ ਦੇਊਗੀ ਇਹ।
ਠੀਕ ਆ। ਹੂੰ
ਯਾਨੀ ਕਿ ਮਾਲਕਾਂ ਨੇ ਦੱਸਿਆ ਹੈਗਾ ਪਹਿਲੇ ਸੂਏ ਉਹਨਾਂ ਨੇ ਪੱਚੀ ਕਿਲੋ ਦੁੱਧ ਚੋਇਆ ਹੈ ਥੱਲੇ।
ਲੈ ਬਾਈ, ਬਾਹਰ ਕੱਢ ਕੇ ਦਿਖਾਉਂਦੇ ਆ। ਡਾਇਮੰਡ ਪੀਸ ਆ ਬਾਈ ਹਨਾ, ਇੱਕ ਨੰਬਰ ਪੀਸ ਆ, ਪੂਰੀ ਫੁੱਲ ਕੱਦ, ਫੁੱਲ ਬਰੀਡ, ਪੂਰੀ ਪਲੀ ਵੀ, ਤੇ ਲੇਵਾ ਸੱਚਵੀਂ ਪੰਡ ਵਾਲਾ ਲੱਗਿਆ ਕਿ ਨਹੀਂ?
ਹਾਂਜੀ, ਇੱਕ ਨੰਬਰ, ਕੱਦ ਪੂਰਾ ਫੁੱਲ, ਪੂਰੀ ਪਲੀ ਵੀ ਆ ਰਾਜੀ। ਲੇਵਾ ਤਾਂ ਹੀ ਹੁਣ ਤੁਹਾਡੇ ਸਾਹਮਣੇ ਹੀ ਹੈ।
ਹਾਂ, ਹਜੇ ਢਿੱਲ ਯਾਰ ਬਹੁਤ ਖਾਈ ਜਾਂਦੀ ਆ।
ਅਜੇ ਤਾਂ ਇਹ ਦੋ ਤਿੰਨ ਦਿਨ ਜੇ ਨਾ ਸੂਈ ਤੇ ਲੇਵਾ ਇਹਨੇ ਬਹੁਤ ਬਣਾ ਜਾਣਾ।
ਹੂੰ ਸਹੀ ਗੱਲ ਆ ਬਾਈ, ਬਿਊਟੀ ਵਾਲੀ ਆ।
ਬਾਕੀ ਇਹ ਖਰਾਬ ਖਰੂਬ ਨਹੀਂ ਕਰਦੀਆਂ, ਐ ਨਾ ਜਿਵੇਂ ਮਰਜ਼ੀ ਬਹਿ ਜਾਓ ਲੈ, ਐਂ ਬਹਿ ਜਾਓ, ਐ ਮੇਰਾ ਰੱਸਾ ਛੱਡਤਾ ਨਾ ਇਹਦਾ, ਐਂ ਬਹਿ ਜਾਓ ਲੈ, ਲੈ ਜਿਵੇਂ ਮਰਜ਼ੀ ਖਿੱਚੀ ਚੱਲੋ।
ਹੂੰ ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਨਹੀਂ। ਹੂੰ ਲੈ ਬਾਈ, ਠੰਡੀ ਆ ਇੰਨੀ ਕਾ, ਤੇ ਢਿੱਲ ਦਿਖਾ ਦੇ ਮਾੜੀ ਜਿਹੀ, ਢਿੱਲ ਬਹੁਤ ਪਈ ਆ।
ਹਾਂਜੀ, ਆ ਵੇਖ ਲਓ ਲੈ, ਹੇ ਲੈ।
ਲੈ ਸਾਰੀਆਂ ਬਲਡ ਲੰਗਦ, ਲੈ ਕੱਚੀ ਕੱਚੀ ਪਈ ਆ ਹਜੇ ਕਿ ਨਹੀਂ?
ਹਾਂਜੀ, ਦੋ ਤਿੰਨ ਦਿਨ ਲੈ ਜਾਊਗੀ।
ਹੂੰ ਥਣ ਬੜਾ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂਜੀ, ਆਂਦੀ ਕੁਛ ਨਹੀਂ ਜੀ, ਐ ਆ ਖੜੀ ਐ ਲੈ ਮੌਜ ਨਾਲ, ਉਹ ਜਿਹਾ ਕੋਈ ਐ ਨਹੀਂ ਭੱਜਣ ਵਾਲੀ ਨਹੀਂ ਇਹ ਗਾਂ, ਭਾਵੇਂ ਬੱਚਿਆਂ ਨੂੰ ਬਾਹਦੇ ਥੱਲੇ ਇਹਦੇ।
ਹੂੰ ਸਹੀ ਗੱਲ ਆ ਬਾਈ, ਡਾਇਮੰਡ ਪੀਸ ਆ ਹਨਾ।
ਹਾਂਜੀ,
ਲੈ ਜਾ ਗਾਹਾਂ ਬਾਈ ਮਾੜੀ, ਉੱਥੋਂ ਮੋੜ ਲੈ।
ਆਜਾ ਆਜਾ।
ਮੁੱਲ ਕੀ ਆ ਜਾਇਜ਼ ਜਿਹਾ?
ਮੁੱਲ ਜੀ ਇੱਕ ਲੱਖ ਪੰਜ ਹਜ਼ਾਰ ਆ ਜੀ ਇਹਦਾ।
ਮਾਨਤਾਨ ਹੋ ਜਾ।
ਹਾਂਜੀ, ਕੀਤਾ ਜਾਊਗਾ, ਬਾਕੀ ਕਿਰਾਏ ਦਾ ਆਪਣੇ ਕੋਲੇ ਗੱਡੀ ਆਪਦੀ ਹੈ, ਵਿੱਚ ਉਹ ਆਪਾਂ ਪਹੁੰਚ ਵੀ ਕਰ ਲਾਂਗੇ।
ਹੂੰ ਓਕੇ ਬਾਈ, ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਜੀ ਤੋਂ ਆਪਾਂ ਲੈ ਕੇ ਆਂਦੀ ਹੈਗੀ, ਉਹਨਾਂ ਨੇ ਪੱਚੀ ਕਿਲੋ ਦੁੱਧ ਦਾ ਰਿਕਾਰਡ ਪਹਿਲੇ ਸੂਏ ਦੱਸਿਆ, ਤੇ ਸੀਲ ਦਾ ਤੁਹਾਡੇ ਸਾਹਮਣੇ ਹੀ ਹੈ।
ਗੱਡੀ ਬਾਈ ਕੋਲੇ ਆਪਦੀ ਹੈ। ਹੂੰ ਠੀਕ ਆ ਬਾਈ, ਦੁੱਧ ਵਾਲਾ ਪੀਸ ਆ, ਉਹੀ ਦੱਸੀ ਜਾਂਦੀ ਆ ਬੈੜ, ਪਲੀ ਪੁਲੀ ਵੀ ਰਾਜੀ ਰੂਜੀ ਬਾਹਲੀ ਆ ਕਰਮਾਂ ਵਾਲੀ, ਬਰੀਡ ਬਾਹਲੀ ਆ ਬੈੜ।
ਹਾਂਜੀ, ਪੇਜ ਪਤਾ ਕਰਨਾ ਪਿਆ।
ਹਾਂ, ਕੱਚੀ ਕੱਚੀ ਆ, ਜਿੱਦੇ ਸੂਪ ਹੀ ਨਾ ਬੈੜ ਦੱਸੂਗੀ।
ਹਾਂਜੀ,
ਤਿਆਰੀ ਬਾਹਲੀ ਚੰਗੀ ਆ ਕਰਮਾਂ ਵਾਲੀ। ਅੱਗੇ ਬਾਈ ਲਾਸਟ ਮੱਝ, ਕਿਹੜਾ ਸੂਆ ਜੀ?
ਇਹਨੇ ਦੂਜੇ ਸੂਏ ਸੂਣਾ ਜੀ।
ਕਿੰਨੇ ਦਿਨ ਲਊ?
ਇਹ ਲੈ ਜੂਗੀ, ਪੰਜ ਕੁ ਦਿਨ ਲਊਗੀ ਜੀ।
ਪੰਜ ਕੁ ਦਿਨ। ਖੋਲੀ ਬਾਈ, ਚਾਨਣੇ ਜੇ ਲੈ ਕੇ ਜਾਈਏ, ਖੋਲੀ ਮਾੜੀ।
ਹਾਂ, ਚੰਗੇ ਦੁੱਧ ਵਾਲੀ ਹੈ ਜੀ ਮੈਂ। ਚੱਲ ਪਰੇ।
ਚੰਗੇ ਦੁੱਧ ਵਾਲੀ ਆ ਬਈ, ਚੰਗੇ ਰਿਕਾਰਡ ਵਾਲੀ ਆ ਕਰਮ ਵਾਲੀ।
ਹਾਂਜੀ,
ਥੋੜਾ ਚਾਨਣੇ ਜੇ ਲਿਆ ਕੇ ਲੇਵਾ ਲੂਵਾ ਦਿਖਾਉਂਦੇ ਆ। ਪਲੀ ਵੀ ਕਰਮ ਵਾਲੀ ਬਾਈ।
ਪਸ਼ੂ ਆਪਣਾ ਕੋਈ ਖਰਾਬ ਨਾ ਕਰੂਗਾ, ਖਿੱਚਾ ਧੂਈ ਵਾਲਾ ਹੈ ਨਹੀਂਗਾ ਕੋਈ ਵੀ।
ਹੂੰ ਸਹੀ ਗੱਲ ਆ, ਇੱਕ ਨੰਬਰ ਨੇ ਸਾਰੀ, ਇੱਕ ਨੰਬਰ ਆ ਕਿ ਨਹੀਂ ਬਾਈ?
ਆਇਆ ਪਤਾ ਜਾ। ਹਾਂਜੀ, ਤੁਹਾਡੇ ਸਾਹਮਣੇ ਆ ਨਾਲੇ।
ਹੂੰ
ਬਸ ਇਹ ਪੰਜ ਚਾਰ ਦਿਨ ਲਊਗੀ, ਬਾਹਲੇ ਨੀ ਲੈਂਦੀ।
ਚਾਰ ਕੁ ਦਿਨ ਬਾਈ ਕਹਿੰਦਾ, ਚਾਰ ਜਾਂ ਪੰਜ ਦਿਨ ਮਸਾਂ ਲਊਗੀ।
ਹਾਂਜੀ ਹਾਂ, ਬਣਦੀ ਬਹੁਤ ਆਈ ਥੱਲਿਓਂ।
ਲੈ ਬਾਈ, ਪਲੀ ਵੀ ਦੇਖ ਯਾਰ ਹਨਾ ਕਰਮ ਵਾਲੀ, ਪੂਰੀ ਪਲੀ ਵੀ ਆ ਤੇ ਲੇਵਾ ਦੇਖੋ ਕਮਾਲ ਦਾ।
ਹਾਂਜੀ ਹਾਂਜੀ, ਪੂਰੀ। ਪਹਿਲੇ ਸੂਏ ਦੁੱਧ ਦਿੱਤਾ ਇਹਨੇ ਸੋਲਾਂ ਸਤਾਰਾਂ ਕਿਲੋ।
ਹੂੰ, ਬਣਦੀ ਤੁਰੀ ਆਉਂਦੀ ਆ ਕਰਮ ਵਾਲੀ ਥੱਲੋਂ ਵੀ, ਕਿ ਨਹੀਂ?
ਹਾਂਜੀ, ਬਾਕੀ ਖਰਾਬ ਨਾ ਕੋਈ ਕਰੂਗੀ, ਜਿੱਥੇ ਮਰਜ਼ੀ ਖੜਾ ਦਿਓ ਇਹਨਾਂ ਨੂੰ।
ਲੈ ਹੂੰ, ਸਹੀ ਗੱਲ ਆ।
ਆਹ ਤਾਂ ਛੱਡਤੀ ਹੈ।
ਫੁੱਲ ਕੱਦ, ਫੁੱਲ ਬਰੀਡ, ਫੇਸ ਫੂਸ ਬੜਾ ਚੰਗਾ, ਸਿੰਗ ਸੁੰਗ ਬਹੁਤ ਚੰਗਾ ਤੇ ਥਣ ਬੜਾ ਕਮਾਲ ਦਾ ਲੱਗਿਆ ਹਨਾ।
ਹਾਂ ਹਾਂ ਹਾਂ, ਥਣ ਬਹੁਤ ਚੰਗਾ ਲੱਗਿਆ ਜੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਵਾਈ ਚੂਈ ਬਹੁਤ ਚੰਗੀ ਨਿਕਲੂ, ਗਾੜੀ ਗੁੜੀ ਬਹੁਤ ਚੰਗੀ ਆ ਨਾ।
ਹਾਂਜੀ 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 ਹਾਂਜੀ, ਬਾਕੀ ਇੱਕੋ ਹੀ ਹੈਗਾ, ਮਗਰਲੇ ਮੂਹਰਲੇ ਬਰੋਬਰ ਆ ਜਾਵਾਂ।
ਹੂੰ, ਇੱਕੋ ਜਿਹਾ। ਹਾਂ, ਦੇਖੀ ਪਛਾਂ, ਹਾਂ ਪਛਾਂ ਤੋਂ ਲੇਵਾ ਦੇਖ ਲੈ, ਕਿਆ ਬਾਤ ਆ, ਪੂਰਾ ਗਾਵਾਂ ਨਾਲ ਦਾ ਲੇਵਾ।
ਬਾਕੀ ਐਂ ਨਹੀਂ ਕੁਛ ਨਹੀਂ ਲੈ, ਜਿਵੇਂ ਖੜੀ ਹੈ ਨਾ ਖੜੀ ਹੈਗੀ ਬਸ। ਬਾਕੀ ਹਾਂਜੀ, ਐ ਪੂਰਾ ਕੱਢੂਗੀ ਇਹ ਤਾਂ, ਇਹ ਤਾਂ ਇਹਨੇ ਬਣਾਉਣਾ ਲਿਆ, ਬਸ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਬਣਾ ਲੈਣਾ।
ਹਾਂ ਹਾਂ, ਢਿੱਲ ਢੁੱਲ ਕੱਢੂਗੀ, ਬਣੂਗੀ ਬਹੁਤ ਯਾਰ ਜਿਹੜੇ ਹਿਸਾਬ ਨਾਲ ਤਿਆਰੀ ਆ ਕਿ ਨਹੀਂ।
ਹਾਂਜੀ,
ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਚੰਗੀ ਆ ਮੱਝ ਬਾਈ, ਕੋਈ ਨਹੀਂ ਬਾਈ।
ਤੋਰ ਦਿੰਨੇ ਜੀ ਦੁਬਾਰੇ ਇੱਧਰ ਨੂੰ।
ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਇਹਦਾ ਮੁੱਲ ਜੀ ਦੇਣ ਲੈਣਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਹਾਂਜੀ, ਮਾਨ ਤਾਨ ਕੀਤਾ ਜਾਊਗਾ।
ਹਾਂ, ਦੁੱਧ ਵਾਲਾ ਪੀਸ ਆ, ਪਲੀ ਵੀ ਫੁੱਲ ਤੇ ਰਾਜੀ ਫੁੱਲ।
ਹਾਂਜੀ, ਖਰਾਬ ਨਹੀਂ ਕਰਦੀ ਜਮਾਂ ਹੀ ਪੂਰਾ ਵੀ।
ਹਾਂ, ਬਿਊਟੀ ਇੱਕ ਨੰਬਰ, ਸਿੰਗ ਦੀ ਵੀ ਬਹੁਤ ਚੰਗੀ ਆ।
ਸਿੰਗਾਂ ਦੀ ਵੀ ਪੂਰੀ ਸੋਹਣੀ ਹੈ ਜੀ।
ਹਾਂ, ਇਹ ਨਹੀਂ ਕੋਈ ਵੀ ਸਿੰਗਾਂ ਦੀ ਮਾੜੀ ਆ। ਲੈ ਸਿੰਗ ਵੀ ਨਾਲੋਂ ਹੀ ਮੋੜਿਆ ਵਾ ਕਰਮ ਵਾਲੀ, ਕਿਆ ਬਾਤ ਆ ਬਾਈ।
ਹਾਂਜੀ,
ਲੈ ਚੱਲ, ਚੰਗੇ ਦੁੱਧ ਵਾਲੀ ਆ ਬਾਈ, ਚੰਗੇ ਦੁੱਧ ਵਾਲੀ। ਤੇ ਲੇਵਾ ਦੇਖੋ ਗਾਵਾਂ ਨਾਲ ਦਾ ਤਿਆਰ ਕਰਦੀ ਹੁੰਦੀ ਆ, ਹਲੇ ਕੱਚੀ ਆ, ਚਾਰ ਕੁ ਦਿਨ ਬਾਈ ਕਹਿੰਦਾ ਲੈ ਜੂਗੀ, ਆਰਡਰ ਉਦੋਂ ਨੂੰ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਅਗੋ।
ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੀ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।